ਹਾਂਜੀ, ਕੀ ਨਾਮ ਸਰ ਤੁਹਾਡਾ?
ਮੇਰਾ ਮਹਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਕੀ ਕਹਿਣਾ ਚਾਹੋਗੇ ਜਿਹੜਾ ਫਤਿਹਾਬਾਦ ਦੇ ਨੌਜਵਾਨ ਦੀ ਐਕਸੀਡੈਂਟ ਦੌਰਾਨ ਮੇਲਾ ਦੇਖਣ ਦਾ ਮੌਤ ਹੋਈ?
ਗੱਲ ਇਹ ਹੈ ਵੀ ਬਹੁਤ ਮਾੜੀ ਗੱਲ ਹੈ, ਬੱਚਿਆਂ ਨੂੰ ਤੇ ਕੰਟਰੋਲ ਕਰਨਾ ਚਾਹੀਦਾ ਮਾਂ ਪਿਓ ਨੂੰ। ਤੇ ਮੋਟਰਸਾਈਕਲ ਜਿਹੜੇ ਆਪਣੇ ਹੈਗਾ ਲੈ ਕੇ ਨਿਆਣੇ ਤੁਰ ਪੈਂਦੇ ਆ। ਬਹੁਤ ਜਿਹੜੀ ਟ੍ਰੈਫਿਕ ਜਿਹੜੀ ਆ, ਟੂ ਵੀਲਰ ਦੀ ਕੋਈ ਸਵਾਰੀ ਨਹੀਂ ਹੈਗੀ। ਇਹ ਬੱਚਿਆਂ ਨੂੰ ਆਪ ਵੀ ਥੋੜ੍ਹਾ ਬਹੁਤ ਸੋਚਣਾ ਚਾਹੀਦਾ, ਸਾਡੇ ਮਾਂ ਪਿਓ ਜਿਹੜੇ ਹੈਗੇ ਆ, ਉਹਨੇ ਕਿੰਨੀ ਮਿਹਨਤ ਨਾਲ ਸਾਨੂੰ ਇਸ ਆ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਹੀ, ਭੈਣ ਭਰਾ ਸੀ।
ਦੱਸਿਆ ਜਾ ਰਿਹਾ ਵੀ ਨੌਜਵਾਨ ਇਕੱਲਾ ਇਕੱਲਾ ਮਾਪੇ ਦਾ।
ਅਜੇ ਮੇਰੇ ਖਿਆਲ ਦੇ ਪੁਲਿਸ ਦੀ ਆਪਣੇ ਦੇ ਕੇ ਵੀ ਆਇਆ, ਇੰਟਰਵਿਊ ਦੇ ਕੇ ਆਇਆ, ਰਿਜ਼ਲਟ ਵੀ ਆਉਣ ਵਾਲਾ ਹੈ। ਬਹੁਤ ਹੀ ਮਾੜੀ ਗੱਲ।
ਸੁਖਦੇਵ ਸਿੰਘ ਨੰਬਰਦਾਰ, ਫਤਿਹਾਬਾਦ 'ਚ।
ਕਿਹੜਾ ਪਿੰਡ ਹੈ? ਕੀ ਕਹਿਣਾ ਚਾਹੋਗੇ ਜਿਹੜਾ ਨੌਜਵਾਨ ਅਹ, ਜਿਹਦੀ ਮੇਲਾ ਦੇਖਣ ਗਿਆ, ਜਿਹੜੀ ਐਕਸੀਡੈਂਟ ਦੌਰਾਨ ਮੌਤ ਹੋਈ?
ਵੇਖੋ ਜੀ, ਬੜੀ ਨਿੰਦਣਯੋਗ ਘਟਨਾ ਹੋਈ ਹੈ ਜਿਹੜੀ ਇਕੱਲਾ ਪਰਿਵਾਰ ਦੇ ਵਿੱਚ ਇੱਕ ਬੇਟਾ ਸੀ ਉਹ ਬਾਪ ਦਾ, ਇਹ ਬੜੀ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਕਿ ਬੱਚਿਆਂ ਦੇ ਇਹ ਜਿਹੜੇ ਆਪਣੀ ਮਰਜ਼ੀਆਂ ਦੇ ਨਾਲ ਕਦਮ ਚੁੱਕ ਕੇ ਰਾਤ ਜਾਂਦੇ ਆ, ਇਹ ਹੋਣਾ ਨਹੀਂ ਚਾਹੀਦਾ। ਇਕੱਲਾ ਇਕੱਲਾ ਬੇਟਾ ਸੀ ਉਹਦਾ ਅਤੇ ਮੇਰੇ ਕੋਲ ਤੇਈ ਤਰੀਕ ਨੂੰ ਇਹਦੀ ਜਿਹੜੀ ਭਰਤੀ ਦਾ ਰਿਜ਼ਲਟ ਆ ਰਿਹਾ ਸੀ, ਜਿਹੜਾ ਦੇ ਕੇ ਆਇਆ ਆਪਣੇ ਟਰਾਇਲ। ਅਤੇ ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਮਾਪਿਆਂ ਨੂੰ ਬੱਚਿਆਂ ਨੂੰ ਆਪਣਿਆਂ 'ਤੇ ਕੰਟਰੋਲ ਕਰਨਾ ਚਾਹੀਦਾ। ਜਿਹੜਾ ਇਹ ਬੱਚੇ ਇਸ ਤਰ੍ਹਾਂ ਆਪਣੀ ਮਨ ਮਰਜ਼ੀਆਂ ਕਰਕੇ ਰਾਤ ਬਰਾਤ ਜਾਂਦੇ, ਨਹੀਂ ਜਾਣਾ ਚਾਹੀਦਾ।
ਮਤਲਬ ਜੀ ਕਿੱਥੇ ਮੇਲਾ ਦੇਖਣ ਜਾ ਰਿਹਾ ਸੀ ਨੌਜਵਾਨ?
ਇਹ ਬਾਬੇ ਬਕਾਲੇ ਗਿਆ ਸੀ ਜੀ,
ਤੇ ਮੌਕੇ ਤੇ ਜਿਹੜੀ ਡੈਥ ਹੋਈ ਹੈ?
ਮੌਕੇ 'ਤੇ ਹੋ ਗਈ ਜੀ। ਮੇਰੇ ਕੋਲ ਹਸਪਤਾਲ ਖੜਦਿਆਂ ਖੜਦਿਆਂ ਜਦੋਂ ਰਸਤੇ 'ਚ ਪੂਰਾ ਹੋ ਗਿਆ ਜੀ।
ਬਲਕਾਰ ਸਿੰਘ ਜੀ, ਫਤਿਹਾਬਾਦ ਜੀ।
ਕਿਹੜਾ ਪਿੰਡ ਹੈ ਜੀ? ਜਿਹੜਾ ਨੌਜਵਾਨ ਦੀ ਡੈਥ ਹੋਈ ਆ, ਕੀ ਲੱਗਦਾ ਸੀ ਤੁਹਾਡਾ?
ਮੇਰਾ ਭਤੀਜਾ ਸੀ।
ਕੀ ਗੱਲਬਾਤ ਹੋਈ ਹੈ?
ਤੇ ਘਰੋਂ ਮੇਲਾ ਵੇਖਣ ਗਏ ਭਾਜੀ ਤੇ ਰਸਤੇ 'ਚ ਕੋਈ ਅਣਪਛਾਤੀ ਗੱਡੀ ਨਾਲ ਨਾਲ ਲੱਗ ਕੇ ਐਕਸੀਡੈਂਟ ਹੋ ਗਿਆ, ਡੈਥ ਹੋ ਗਈ।
ਕਿੱਥੇ ਜਾ ਰਹੇ ਸੀ ਮੇਲਾ ਦੇਖਣ?
ਇਹ ਬਾਬੇ ਬਕਾਲੇ ਜੀ।
ਕੀ ਨਾਂ ਸੀ ਨੌਜਵਾਨ ਦਾ?
ਰੁਪਿੰਦਰ ਸਿੰਘ।
ਕਿੰਨੀ ਕੁ ਉਮਰ ਸੀ?
ਇਹ ਵੀਹ ਸਾਲ।
ਤੇ ਕਿੰਨੇ ਭੈਣ ਭਰਾ ਸੀ?
ਇਹ ਦੋ ਹੀ ਜੀ, ਇੱਕ ਭੈਣ ਤੇ ਇੱਕ ਭਰਾ, ਦੋ ਹੀ ਬੱਚੇ।
ਹੋਰ ਪਰਿਵਾਰਕ ਮੈਂਬਰਾਂ 'ਚ ਕੌਣ ਕੌਣ ਸੀ?
ਹਾਂਜੀ, ਮੰਮੀ ਡੈਡੀ ਇਹਦੇ।
ਕੀ ਮੰਗ ਕਰਦੇ ਹੋ?
ਮੰਗ ਸਰ, ਮੰਗ ਹੁਣ ਕਾਹਦੀ ਕਰਾਂਗੇ ਅਸੀਂ, ਬੰਦਾ ਹੀ ਚਲੇ ਗਿਆ।
ਜਿਸ ਤਰ੍ਹਾਂ ਹੋਰ ਨੌਜਵਾਨ।
ਬਾਕੀ ਇਹ ਨੌਜਵਾਨਾਂ ਵੀ ਮੋਟਰਸਾਈਕਲ ਮੰਨ ਲਓ ਘੱਟ ਭਜਾਉਣ, ਇਹੋ ਹੀ ਹੋ ਸਕਦਾ, ਹੋਰ ਤਾਂ ਕੋਈ ਹੱਲ ਹੈ ਨਹੀਂ ਇਸ ਚੀਜ਼ ਦਾ।
ਮਾਂ ਪਿਓ ਨੂੰ।
ਕੰਟਰੋਲ ਰੱਖਣ ਮਾਂ ਪਿਓ, ਬੱਚਿਆਂ ਨੂੰ ਸਮਝਾਉਣ ਆਪਣੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।